ਗੱਲ ਚੋਣਾਂ ਦੀਆਂ, ਚੋਣ ਰੈਲੀਆਂ ਦੀ ਹੈ, ਤਾਂ ਚੋਣ ਰੈਲੀਆਂ ਤੋਂ ਬਾਅਦ ਚੋਣ ਵੀ ਹੋ ਗਈਆਂ ਤੇ ਨਤੀਜੇ ਵੀ ਆ ਗਏ ਤੇ ਹੁਣ ਕੁਝ ਮੰਤਰੀ ਬਣ ਰਹੇ ਨੇ ਤੇ ਕੁਝ ਸੰਸਦ ਦੇ ਮੈਂਬਰੇ ਬਣੇ ਨੇ, ਪਰ ਜਿੱਤਿਆਂ ਹੋਇਆਂ ਨੇ ਹੁਣ ਫਿਰ ਡੇਰਿਆਂ ਕੰਨੀ ਦਾ ਰੁਖ ਕਰਨਾ ਸ਼ੁਰੂ ਕੀਤਾ, ਕਿਉਂਕਿ ਜਿਹੜੇ ਆਸ਼ੀਰਵਾਦ ਉਮੀਦਵਾਰੀ ਦੇ ਸਮੇਂ ਲੈਣ ਗਏ ਸੀ ਤੇ ਜਿਹੜੇ ਜਿੱਤ ਗਏ ਹੁਣ ਉਹ ਫਿਰ ਮੱਥਾ ਟੇਕਣ ਜਾ ਰਹੇ ਨੇ। ਹੋ ਸਕਦਾ ਜਿਹੜੇ ਨਹੀਂ ਜਿੱਤ ਸਕੇ ਉਹ ਅਜੇ ਨਾ ਜਾਣ, ਅਗਲੀਆਂ ਚੋਣਾਂ 'ਚ ਲੋੜ ਪਊਗੀ ਉਹਨਾਂ ਨੂੰ। ਸੋ ਪਰ ਪਹਿਲਾਂ ਰਾਜਾ ਵੜਿੰਗ ਜਾਇਆ ਡੇਰਾ ਬਿਆਸ, ਹੁਣ ਸੁਖਜਿੰਦਰ ਰੰਧਾਵਾ ਵੀ ਚਲੇ ਗਏ। ਜੀ ਹਾਂ, ਪਹਿਲਾਂ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰੀ ਆਪਣੇ ਪਰਿਵਾਰ ਸਣੇ ਡੇਰਾ ਬਿਆਸ ਜਾਂਦੇ ਨੇ, ਹੈ ਨਾ, ਡੇਰਾ ਬਿਆਸ ਦੇ ਮੁਖੀ ਹੋਰਾਂ ਨਾਲ ਮੁਲਾਕਾਤ ਕਰਦੇ ਨੇ, ਗੁਰਿੰਦਰ ਸਿੰਘ ਢਿੱਲੋਂ ਹੋਰਾਂ ਤੋਂ ਮੁੜ ਕੇ ਆਸ਼ੀਰਵਾਦ ਲੈਂਦੇ ਨੇ ਤੇ ਕਹਿੰਦੇ ਨੇ ਕਿ ਜੀ ਅਸੀਂ ਤਾਂ ਮਤਲਬ ਕਿ ਹਮੇਸ਼ਾ ਇੱਥੇ ਆਉਂਦੇ ਹਾਂ, ਸੋ ਇਸ ਲਈ ਇਹ ਤਾਂ ਸਕੂਨ ਦੀ ਫੇਰੀ ਆ। ਉਸੇ ਤਰ੍ਹਾਂ ਡਾਕਟਰ ਸੁਖਜਿੰਦਰ ਰੰਧਾਵਾ ਹੋਰੀ, ਸੁਖਜਿੰਦਰ ਰੰਧਾਵਾ ਹੁਣ ਜਿੱਤਣ ਤੋਂ ਬਾਅਦ ਫਿਰ ਡੇਰਾ ਬਿਆਸ ਪਹੁੰਚੇ। ਡੇਰਾ ਬਿਆਸ ਪਹੁੰਚ ਕੇ ਉਹਨਾਂ ਨੇ ਵੀ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨਾਲ ਮੁਲਾਕਾਤ ਕੀਤੀ ਤੇ ਮੁਲਾਕਾਤ ਕਰਕੇ ਉਹਨਾਂ ਨੇ ਵੀ ਕਿਹਾ ਕਿ ਮੈਨੂੰ ਇੱਥੇ ਆ ਕੇ ਹਮੇਸ਼ਾ ਸਕੂਨ ਮਿਲਦਾ ਹੈ, ਇਹ ਲੋਕ ਸੇਵੀ ਕੰਮ ਕਰਦੇ ਨੇ ਤੇ ਕਰੋਨਾ ਕਾਲ ਦੇ ਦੌਰਾਨ ਇਹਨਾਂ ਨੇ ਬਹੁਤ ਵੱਡੀ ਸੇਵਾ ਨਿਭਾਈ ਆ, ਇਸ ਲਈ ਕਹਿੰਦੇ ਕਿ ਮੈਂ ਤਾਂ ਆਸ਼ੀਰਵਾਦ ਲੈਣ ਆਇਆ। ਚਲੋ ਜੀ, ਜਿਹੜੇ ਹੋਰ ਜਿੱਤੇ ਨੇ ਹੋ ਸਕਦਾ ਉਹ ਵੀ ਆਉਂਦੇ ਦਿਨਾਂ 'ਚ ਇੱਥੇ ਜਾਣ ਜਾਂ ਕੁਝ ਹੋਰ ਥਾਵਾਂ 'ਤੇ ਵੀ ਜਾਣ। ਪਰ ਪੰਜਾਬ ਦੇ ਵਿੱਚ ਸਭ ਤੋਂ ਵੱਧ ਜੇਕਰ ਕੋਈ ਚਰਚਾ ਹੈ ਤਾਂ ਉਹ ਮੰਤਰੀ ਮੰਡਲ ਨੂੰ ਲੈ ਕੇ ਹੈ, ਜਿਹਦੇ ਬਾਰੇ ਆਪਾਂ ਕੱਲ੍ਹ ਵਿਸਥਾਰਤ ਪੂਰੀ ਖਬਰ ਚਰਚਾ ਕਰ ਚੁੱਕੇ ਹਾਂ ਕਿ ਇੱਕ ਮੰਤਰੀ ਦੀ ਤਬਦੀਲੀ ਹੈ, ਕਿਉਂਕਿ ਮੀਤ ਹੇਅਰ ਹੋਰੀ MLA ਤੋਂ MP ਬਣ ਗਏ ਨੇ, ਸੋ ਮੰਤਰੀ ਸੀ, ਇਸ ਲਈ ਉਹਨਾਂ ਲਈ ਕੁਰਸੀ ਖਾਲੀ ਹੋਣੀ ਹੈ। ਦੋ ਮੰਤਰੀ ਦੀ ਕੁਰਸੀਆਂ ਖਾਲੀ ਨੇ, ਤਿੰਨ ਜਾਂ ਚਾਰ ਮੰਤਰੀਆਂ ਦੀ ਛੁੱਟੀ ਹੋ ਸਕਦੀ ਹੈ। ਇਹ ਖਬਰ ਆਪਾਂ ਕੱਲ੍ਹ ਵਿਸਤਾਰਤ ਕੀਤੀ। ਪਰ ਹੁਣ ਕਹਿੰਦੇ ਕਿ ਇਹ ਕੈਬਨਿਟ ਦਾ ਵਿਸਤਾਰ ਥੋੜ੍ਹੇ ਸਮੇਂ ਲਈ ਅੱਗੇ ਪੈ ਸਕਦਾ, ਜਾਂ ਕੈਬਨਿਟ ਦੇ ਵਿੱਚ ਹੋਣ ਵਾਲੀ ਤਬਦੀਲੀਆਂ, ਕੁਝ ਮੰਤਰੀਆਂ ਦੀ ਛੁੱਟੀ ਤੇ ਕੁਝ ਨਵਿਆਂ ਦੀ ਆਮਦ, ਇਹ ਥੋੜ੍ਹੇ ਵਕਫੇ ਲਈ ਅੱਗੇ ਪੈ ਸਕਦੀ, ਕਿਉਂਕਿ ਵਿਚਾਲੇ ਬੈਂਡ ਬਾਜਾ ਆ ਗਿਆ। ਜੀ ਹਾਂ, ਬੀਬੀ ਅਨਮੋਲ ਗਗਨ ਮਾਨ ਦਾ ਵਿਆਹ। ਹੁਣ ਤੁਸੀਂ ਕਹੋਗੇ ਜੀ ਵਿਆਹ ਨਾਲ ਕੈਬਨਿਟ ਦਾ ਕੀ ਸੰਬੰਧ? ਕਿਉਂ ਭਾਈ ਹੈਗਾ? ਜੇ ਛੁੱਟੀ ਹੋਣ ਵਾਲਿਆਂ 'ਚ ਅਨਮੋਲ ਗਗਨ ਮਾਨ ਦਾ ਵੀ ਨਾ ਹੋਵੇ ਫੇਰ ਅਗਲੇ ਕਹਿਣਗੇ ਦੱਸੋ ਜੀ ਵਿਆਹ ਤੋਂ ਪਹਿਲਾਂ ਹੀ ਮੰਤਰੀ ਤੋਂ ਹਟਾਤੀ। ਇਸ ਲਈ ਹੋ ਸਕਦਾ ਕਿ ਭਾਈ ਅਜੇ ਹਿਲਜੁਲ ਨਾ ਹੋਵੇ। ਵੈਸੇ ਤਾਂ ਮੂਹਰੇ 10 ਜੁਲਾਈ ਦੀ ਚੋਣ ਹੈ, ਸੋ 10 ਜੁਲਾਈ ਦੀ ਚੋਣ ਵੀ ਇਸ ਪੱਖ 'ਚ ਅਹਿਮੀਅਤ ਰੱਖਦੀ ਹੈ ਕਿ ਚੋਣਾਂ ਤੋਂ ਪਹਿਲਾਂ ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ ਕਿ ਇਹ ਵੀ ਇੱਕ ਪਹਿਲੂ ਹੈ, ਕਿਉਂਕਿ ਦੁਆਬੇ ਦੇ ਇੱਕ ਮੰਤਰੀ ਦੀ ਵੀ ਛੁੱਟੀ ਹੋਣੀ ਹੈ। ਜੇ ਦੁਆਬੇ ਵਾਲੇ ਮੰਤਰੀ ਦੀ ਛੁੱਟੀ ਹੋਣੀ ਹੈ ਤਾਂ ਉਹ ਕਹਿੰਦੇ ਜੀ 10 ਜੁਲਾਈ ਨੂੰ ਤਾਂ ਚੋਣਾਂ ਹੀ ਨੇ, ਸੋ ਇਸ ਲਈ ਜੇ ਰੁਕ ਜਾਓ। ਹਾਂ, ਇਹ ਨਾ ਹੋਵੇ ਕਿ ਉਹ ਤੋਂ ਬਾਅਦ ਜਦੇ ਪੰਚਾਇਤੀ ਚੋਣਾਂ ਵੀ ਆ ਜਾਣ, ਫਿਰ ਕਹਿਣਗੇ ਰੁਕ ਜਾਓ, ਹੈਂ, ਫਿਰ ਹੋ ਸਕਦਾ ਬਾਕੀ ਜਿਮਨੀ ਚੋਣਾਂ ਆ ਜਾਣ, ਫਿਰ ਕਹਿਣਗੇ ਰੁਕ ਜਾਓ। ਪਰ ਨਹੀਂ ਜੀ, ਕੈਬਨਿਟ ਦੇ ਵਿੱਚ ਹਿਲਜੁਲ ਤੈਅ ਆ। 3 ਤੋਂ 4 ਕੀ ਉਹ ਤੋਂ ਵੱਧ ਮੰਤਰੀਆਂ ਦੀ ਵੀ ਛੁੱਟੀ ਹੋ ਸਕਦੀ ਆ। ਵੈਸੇ ਤਾਂ 8 ਮੰਤਰੀ ਅਜਿਹੇ ਨੇ ਜਿਨ੍ਹਾਂ ਦੇ ਹਲਕਿਆਂ ਦੇ ਵਿੱਚ ਹਾਰ ਹੋਈ ਆ, ਪਰ ਉਹਨਾਂ ਚੋਂ 1 ਜਾਂ 2 ਮੰਤਰੀ ਤੈਅ ਨੇ ਜਿਨ੍ਹਾਂ ਦੀ ਕੁਰਸੀ ਨੂੰ ਕੋਈ ਖਤਰਾ ਨਹੀਂਗਾ।
ਸੋ 8 ਮੰਤਰੀਆਂ ਦੇ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਖੁਦ ਉਮੀਦਵਾਰ ਹੁੰਦਿਆਂ ਵੀ, ਹੈ ਨਾ, ਵਿਅਕਤੀ ਪਛੜੇ ਨੇ। ਸੋ ਇਸ ਲਈ 8 ਦੇ ਵਿੱਚੋਂ 2 ਜਾਂ 3 ਦੀ ਕੁਰਸੀ ਤਾਂ ਕਾਫੀ ਪੱਕੀ ਮੰਨੀ ਜਾ ਰਹੀ ਆ, ਪਰ ਇਸ ਲਈ ਜਿਹੜੀ ਹੈ 3 ਤੋਂ 4 ਦੀ ਗਿਣਤੀ ਹੈ, ਕਹਿੰਦੇ ਗਿਣਤੀ ਵੱਧ ਵੀ ਸਕਦੀ ਆ, ਬਸ਼ਰਤੇ ਇੱਕ ਤਾਂ ਹੁਣ ਵਿਆਹ ਨੂੰ ਦੇਖਦੇ ਆ ਕਿ ਕਾਹਨੂੰ ਪਾਈ ਵਿਆਹ ਤੋਂ ਪਹਿਲਾਂ ਕੋਈ ਖਿਲਾਰਾ ਪਾਉਣਾ, ਫਿਰ ਦੂਜਾ 10 ਜੁਲਾਈ ਵਾਲੀ ਚੋਣ ਨੂੰ ਦੇਖਦੇ ਆ ਵੀ। ਸੋ ਇਸ ਦੇ ਉੱਤੇ ਸਭ ਦੀ ਨਜ਼ਰ ਹੈ, ਪਰ ਕੈਬਨਿਟ ਦੇ ਵਿੱਚ ਹਿਲਜੁਲ ਤੈਅ ਆ ਜੀ। ਹਰੀ ਝੰਡੀ ਕੇਜਰੀਵਾਲ ਤੋਂ ਲਿਆਂਦੀ ਆ ਤੇ ਕੁਝ ਨਾਮਾਂ ਦੇ ਸੁਝਾਵਾਂ ਦੀ ਚਰਚਾ ਵੀ ਹੋ ਚੁੱਕੀ ਆ ਕਹਿੰਦੇ, ਪਰ ਫਿਲਹਾਲ ਇਹ ਮਾਮਲਾ ਕੁਝ ਸਮੇਂ ਲਈ, ਕਿਉਂਕਿ ਪਹਿਲਾਂ ਹੀ ਚੋਣਾਂ ਦੇ ਦੌਰਾਨ ਹੀ ਤੈਅ ਹੋ ਗਿਆ ਸੀਗਾ ਕਿ ਅਨਮੋਲ ਗਗਨ ਮਾਨ ਦਾ ਵਿਆਹ 16 ਜੂਨ ਨੂੰ ਆ, ਤੇ ਫਿਰ ਚੋਣ ਨਤੀਜਿਆਂ ਤੁਰੰਤ ਬਾਅਦ ਜਲੰਧਰ ਪੱਛਮੀ ਵਾਲੀ ਸੀਟ ਤੇ ਜਿਮਨੀ ਚੋਣ ਦਾ ਐਲਾਨ ਆ ਗਿਆ ਕਿ 10 ਜੁਲਾਈ ਨੂੰ ਹੈ ਜੀ। ਸੋ ਇਸ ਲਈ ਇਹ ਦੋ ਪਹਿਲੂਆਂ ਨੂੰ ਧਿਆਨ 'ਚ ਰੱਖਦੇ ਹੋਏ ਕਹਿੰਦੇ ਆਮ ਆਦਮੀ ਪਾਰਟੀ ਫਿਲਹਾਲ ਕੈਬਨਿਟ ਦੇ ਵਿੱਚ ਹਿਲਜੁਲ ਕਰਨ ਤੋਂ ਟਾਲਾ ਵੱਟ ਰਹੀ ਆ, ਪਰ ਛੇਤੀ ਇਹ ਹੋਣਾ ਹੈ ਜਨਾਬ, ਇਹ ਤੈਅ ਆ। ਚਲੋ ਜੇ ਪੰਜਾਬ ਦੀ ਇਹ ਗੱਲ ਆ ਤਾਂ ਕਹਿੰਦੇ ਕਿ ਆਮ